ਤੁਹਾਡਾ ਕੀ ਨਾਂ ਜੀ? ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਲਹਿੰਬਰ ਸਿੰਘ ਹੈ ਜੀ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਪਿੰਡ ਮੇਰਾ ਰੇਪਾ ਹੈ ਜੀ।
ਅੱਛਾ, ਪਿੰਡ ਰੇਪਾ ਆ।
ਹਾਂਜੀ, ਰਹਿੰਦੇ ਅਸੀਂ ਜਗਤਪੁਰੇ ਚ ਆ।
ਜਿੱਦਾਂ ਹੁਣ ਗੰਦਾ ਪਾਣੀ ਖੜਦਾ ਇੱਥੇ, ਮੁਸ਼ਕ ਮਾਰਦਾ ਆ, ਇਹਦੇ ਕਿਸੇ ਤੁਸੀਂ ਲਿਖ ਕੇ ਦਿੱਤਾ ਸਰਕਾਰ ਨੂੰ ਜਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ?
ਹਾਂਜੀ, ਸਰਕਾਰ ਨੂੰ ਵੀ ਲੈ ਕੇ ਦਿੱਤਾ, BDO ਸਾਹਿਬ ਨੂੰ ਵੀ ਲੈ ਕੇ ਦਿੱਤਾ, ਉੱਥੇ ਗਏ ਆ ਸਾਰੇ ਮਹਾਂਪੁਰਸ਼ ਗਏ ਹੈਗੇ ਆ ਕਈਆਂ ਦਰਬਾਰਾਂ ਦੇ, ਲੇਕਿਨ ਉਹਨੇ BDO ਸਾਹਿਬ ਨੇ ਇਹ ਗੱਲ ਕਹੀ ਸੀ ਵੀ ਹੁਣੇ ਕਰਾਉਂਦੇ ਆ ਮਤਲਬ ਇਹਦਾ ਕੰਮ। JCB ਵੀ ਚਲਾਈ ਆ ਉਹਦੇ ਕਿਤੇ ਪਾਣੀ ਪਾਉਣ ਨੂੰ, ਲੇਕਿਨ ਉਹ ਦੁਬਾਰਾ ਕੰਮ ਉੱਥੇ ਦਾ ਉੱਥੇ ਖੜਾ ਹੈ।
ਤੁਹਾਨੂੰ ਇਹ ਪਤਾ ਕਿਹੜੇ ਵਿਭਾਗ ਦਾ ਕੰਮ ਹੈ ਇਹ, BDO ਦਾ ਜਾਂ ਕਿਸੇ ਹੋਰ ਵਿਭਾਗ ਦਾ ਕੰਮ ਹੈ ਇਹ?
BDO ਦਾ ਕੰਮ ਖੜਾ, BDO ਦਾ। BDO ਨੇ ਜ਼ਿੰਮੇਵਾਰੀ ਚੱਕੀ ਆ, ਉਹਨੂੰ ਕਿਹਾ ਵੀ ਉਸ ਟਾਈਮ ਤੇ ਕੋਈ ਸਟੇ ਤਾਂ ਨਾ ਲਊਗਾ, ਕਹਿੰਦੇ ਨਹੀਂ, ਸਟੇ ਕੋਈ ਨਹੀਂ ਲੈਂਦਾ, ਤੇ JCB ਭੇਜ ਦਿੱਤੀ ਆ, ਖੱਡਾ ਪੱਟਣ ਲੱਗਿਆ ਸੀ।
ਹੁਣ ਕੰਮ ਬੰਦ ਹੈ ਜੀ ਉਹਨਾਂ ਦਾ?
ਹਾਂਜੀ, ਕੰਮ ਬੰਦ ਆ।
ਤੇ ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਅਸੀਂ ਇਹ ਕਰਦੇ ਕਿ 4 ਸਾਲ ਦਾ ਪਾਣੀ, 5 ਸਾਲ ਦਾ ਇੱਦਾਂ ਹੀ ਚੱਲਦਾ, ਹਰ ਇੱਕ ਬੰਦਾ ਇੱਥੇ ਪਰੇਸ਼ਾਨ ਹੈ, ਬੜੀ ਪ੍ਰੋਬਲਮ ਹੈਗੀ ਆ। ਅਸੀਂ ਇਹ ਚਾਹੁੰਦੇ ਵੀ ਜਿੰਨਾ ਵੀ ਜਲਦੀ ਹੋ ਸਕੇ ਇਸ ਮਹਾਰਾਜ ਮਈਆ ਭਗਵਾਨ ਜੀ ਦੇ ਦਰਬਾਰ ਦੇ ਮੂਹਰੇ, ਇੱਕ ਏਡੀ ਵੱਡੀ ਹਸਤੀ ਦੇ ਜਿਹੜੇ ਮਾਲਕ ਹੈਗੇ, ਉਹਨਾਂ ਦੇ ਦਰਬਾਰ ਦੇ ਮੂਹਰੇ ਇੰਨਾ ਗੰਦਾ ਪਾਣੀ ਚੱਲਦਾ, ਸੰਗਤ ਨੂੰ ਬੜੀ ਪ੍ਰੋਬਲਮ ਆਉਂਦੀ ਆ। ਵੀਰਵਾਰ ਨੂੰ ਬੜੀ ਸੰਗਤ ਆਉਂਦੀ ਆ, ਐਤਵਾਰ ਨੂੰ, ਹਰ ਰੋਜ਼ ਹੀ ਵੈਸੇ ਤਾਂ ਬਹੁਤ ਸੰਗਤ ਆਉਂਦੀ ਹੈ।
ਆਹ ਸਾਲਾਨਾ ਮੇਲਾ, ਜੋੜ ਮੇਲਾ ਆਉਣ ਵਾਲਾ।
ਜੋੜ ਮੇਲਾ ਆਉਣੇ ਆ।
ਇਨੀ ਮੰਤਰੀਆਂ ਨੂੰ ਕਾਰਡ ਦੇਣੇ, ਮੰਤਰੀਆਂ ਨੇ ਆਉਣਾ, ਇਨੀ ਮੰਤਰੀ ਦੇ ਹਾਰ ਪਾਉਣੇ, ਕਹਿ ਨਹੀਂ ਸਕਦੇ ਵੀ ਸਾਡਾ ਗੰਦਾ ਪਾਣੀ ਇੱਥੇ ਨਿਕਾਸ ਨਹੀਂ ਕੀਤਾ, ਸਾਡੇ ਡੇਰੇ ਨਹੀਂ ਬਣਨਾ?
ਮੰਤਰੀ ਵੀ ਭਾਜੀ ਆਉਂਦੇ ਹੈਗੇ ਆ, ਪਰ ਮੰਤਰੀ ਵੀ ਆ ਕੇ ਕੋਈ ਜ਼ਿੰਮੇਵਾਰੀ ਚੱਕਦਾ ਨਹੀਂ ਹੈਗਾ, ਮਤਲਬ ਖਾਲੀ ਮੱਥਾ ਟੇਕ ਕੇ ਮੁੜ ਜਾਂਦੇ ਆ, ਕਹਿੰਦੇ ਕਰਾਵਾਂਗੇ, ਪਰ ਕੋਈ ਇਹਦਾ ਹੱਲ ਨਹੀਂ ਹੋ ਰਿਹਾ ਕਿਸੇ ਕੋਲੋਂ।
ਨਹੀਂ, ਤੁਸੀਂ ਸਰੋਪੇ ਪਾਉਂਦੇ ਹੋ, ਤੁਸੀਂ ਲੋਈਆਂ ਪਾਉਂਦੇ, ਵੀ ਉਹਦਾ ਕੀ ਕਾਰਨ? ਸਰੋਪੇ ਲੋਈਆਂ ਕਾਹਦੇ ਪਾਉਂਦੇ, ਕੰਮ ਹੀ ਨਹੀਂ ਕਰਦੇ?
ਸਾਰਾ ਇਹ ਪਾਉਣਾ ਅਸੀਂ ਪਾ ਚੁੱਕੇ ਹਾਂ ਮਤਲਬ ਹੈਗੇ, ਹਾਂਜੀ।
ਐਤਕੀ ਪਾਉਂਗੇ ਤੁਸੀਂ?
ਅਸੀਂ ਤਾਂ ਮਾੜਾ ਮਾੜਾ ਹੱਥ ਜੋੜਦੇ ਹਾਂ, ਮਤਲਬ ਕਿ ਸਾਡੀ ਤਾਂ ਬੇਨਤੀ ਇਹੀ ਹੈ ਕਿ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ ਬਸ।